ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਸਿੱਖ ਕੌਮ ਦੇ ਵਿੱਚ ਕੜਮ ਚੌਧਰੀ ਜੰਮਿਆ ਇਹ ਬਾਬਾ ਬਖਸ਼ੀ ਸਿੰਘ ਜਿਹੜਾ ਕਹਿੰਦਾ ਮੈਂ ਬੰਬਾਂ ਵਾਲੀ ਮਸ਼ੀਨ ਆ ਗਵਰਨਮੈਂਟ ਮੈਨੂੰ ਬੰਬਾਂ ਵਾਲੀ ਮਸ਼ੀਨ ਕਹਿੰਦੇ ਐ ਔਰ ਕਹਿੰਦਾ ਮੈਂ ਜਿਹੜਾ ਰਸੋਈ ਦਾ ਸਮਾਨ ਹੁੰਦਾ ਕਿਚਨ ਦਾ ਉਹ ਸਮਾਨ ਦੇ ਵਿੱਚੋਂ ਕਹਿੰਦਾ ਮੈਂ ਬੰਬ ਬਣਾ ਸਕਦਾ ਇਹੋ ਜੀਆਂ ਟੁਕਰੀਆਂ ਉਹ ਮਾਰਦਾ ਐ ਦੇ ਉਹਨੇ ਕੋ ਨਮੀ ਨਵੇਂ ਕਰਤੂਤ ਕਰ ਹੋਰ ਕੀਤੀ ਐ ਉਹਨੇ ਸਿੱਧੂ ਮੂਸੇਵਾਲੇ ਨੂੰ ਬਾਜ ਚਮਕੀਲੇ ਨੂੰ ਕਾਂ ਕਿਹਾ ਕਹਿੰਦਾ ਤੁਸੀਂ ਸਿੱਧੂ ਮੂਸੇਵਾਲਾ ਅਤੇ ਚਮਕੀਲੇ ਦਾ ਆਪਸ ਵਿੱਚ ਕੰਪੇਅਰ ਨਹੀਂ ਕਰ ਸਕਦੇ ਭਾਵ ਕਿ ਚਮਕੀਲਾ ਇੱਕ ਕਾਂ ਹੈ ਤੇ ਸਿੱਧੂ ਮੂਸੇਵਾਲਾ ਇੱਕ ਬਾਜ ਹੈ ਜਨ ਕਿ ਇਹ ਕਰਤੂਤਾਂ ਇਹ ਲੋਕ ਕਰਦੇ ਨੇ ਹੁਣ ਮੈਂ ਗੱਲ ਕਹਿਣ ਲੱਗਾ ਥੋੜਾ ਜਿਹਾ ਧਿਆਨ ਨਾਲ ਸੁਣਿਓ ਪਾਵੇਂ ਸਿੱਧੂ ਮੂਸੇਵਾਲੇ ਦੇ ਫੈਨ ਹੋਣ ਭਾਵੇਂ ਚਮਕੀਲੇ ਦੇ ਹੋਣ ਸਾਰਿਆਂ ਨੇ ਸੁਣਨੀ ਹੈ ਗੱਲ ਚਮਕੀਲੇ ਨੇ ਜਿਹੜੇ ਲੱਚਰ ਗੀਤ ਗਾਏ ਨੇ ਉਹਨਾਂ ਨੂੰ ਸੁਣਿਆ ਕਿਨੇ ਜਿਸ ਵਕਤ ਚਮਕੀਲੇ ਦੀ ਤੂਤੀ ਬੋਲਦੀ ਸੀ ਨਾ ਉਸ ਵਕਤ ਆ ਸੋਸ਼ਲ ਮੀਡੀਆ ਨਹੀਂ ਸੀ ਉਸ ਵਕਤ ਇੰਟਰਨੈਟ ਨਹੀਂ ਸੀ ਤੇ ਜੇ ਅੱਜ ਚਮਕੀਲਾ ਹੁੰਦਾ ਨਾ ਸਿੱਧੂ ਮੂਸੇਵਾਲਾ ਉਹਦੇ ਪੈਰ ਦੀ ਜੁੱਤੀ ਵਰਗਾ ਨਹੀਂ ਸੀ ਠੀਕ ਹੈ ਉਹਦੇ ਚਾਰ ਗਾਣੇ ਚੱਲ ਗਏ ਫਿਮਸ ਹੋ ਗਿਆ ਤੇ ਚਮਕੀਲੇ ਦਾ ਵੀ ਕਤਲ ਹੋਇਆ ਸਿੱਧੂ ਮੂਸੇਵਾਲਾ ਦਾ ਵੀ ਕਤਲ ਹੋਇਆ ਪਰ ਜਿਹੜੇ ਕਢੰਮ ਚੌਧਰੀ ਇਹੋ ਜੀਆਂ ਗੱਲਾਂ ਕਰਦੇ ਉਹਨਾਂ ਨੂੰ ਸ਼ਰਮ ਦੀ ਲੋੜ ਹੈ ਚਮਕੀਲੇ ਵਰਗੀ ਕਲਾ ਅੱਜ ਤੱਕ ਕਿਸੇ ਕੋਲੇ ਆਈ ਨਹੀਂ ਉਹ ਬੰਦਾ ਤੂੰ ਵੀ ਤੂੰ ਵੀ ਕਿਦਾਂ ਦੀ ਵਜਾਉਂਦਾ ਸੀ ਸਭ ਨੂੰ ਪਤਾ ਹੈ ਢੋਲਕ ਤੇ ਹਰਮੋਨੀਅਮ ਕਿਦਾਂ ਵਜਾਉਂਦਾ ਸੀ ਇਹ ਸਭ ਨੂੰ ਪਤਾ ਹੈ ਜਿੰਨੀ ਕਲਾ ਆਮਰ ਸਿੰਘ ਚਮਕੀਲੇ ਵਿੱਚ ਸੀ ਓਨੀ ਕਲਾ ਸਿੱਧੂ ਮੂਸੇਵਾਲੇ ਵਿੱਚ ਹੋ ਨਹੀਂ ਸਕਦੀ ਭਾਵੇਂ ਕਹਿੰਦੇ ਗੋਲਡੇ ਲੱਗੇ ਭਾਵੇਂ ਕਹਿੰਦੇ ਗਿੱਟੇ ਲੱਗੇ ਸਿੱਧੂ ਮੂਸੇਵਾਲੇ ਦਾ ਫੇਮਸ ਹੋਣਾ ਜਾਂ ਮਸ਼ਹੂਰ ਹੋਣਾ ਇੱਕ ਇੰਟਰਨੈਟ ਦੀ ਫੇਸਬੁੱਕ ਦੀ YouTube ਦੀ ਦੇਣ ਹੈ ਜਿਸ ਵਾਰ ਚਮਕੀਲਾ ਮਸ਼ਹੂਰ ਸੀ ਉਸ ਵਕਤ ਇੰਟਰਨੈਟ ਨਹੀਂ ਸੀ ਆ ਫੇਸਬੁੱਕਾਂ YouTube ਨਹੀਂ ਸੀ ਸੋਸ਼ਲ ਮੀਡੀਆ ਨਹੀਂ ਸੀ ਇਹਦੇ ਵਿੱਚ ਕੋਈ ਸ਼ੱਕ ਨਹੀਂ ਪਰ ਜਿਹੜੇ ਇਹੋ ਜਿਹੇ ਬੰਦੇ ਇਹੋ ਜਿਹੇ ਗੱਲਾਂ ਕਰਦੇ ਨੇ ਬੇਤੁਕੀਆਂ ਉਹਨਾਂ ਨੂੰ ਸ਼ਰਮ ਦੀ ਲੋੜ ਹੈ ਜਿੰਨੇ ਵੀ ਚਮਕੀਲੇ ਨੂੰ ਸੁਣਦੇ ਨੇ ਜਾਂ ਸਿੱਧੂ ਮੂਸੇਵਾਲਾ ਨੂੰ ਸੁਣਦੇ ਨੇ ਤੁਸੀਂ ਸਭ ਦੇ ਫੈਨ ਹੋ ਤੁਹਾਡਾ ਚਿਹਤਾ ਕਲਾਕਾਰ ਕੋਈ ਵੀ ਹੋ ਸਕਦਾ ਪਰ ਜਦੋਂ ਇਹੋ ਜੀਆਂ ਗੱਲਾਂ ਨਾ ਕਰਿਆ ਕਰੋ ਦੁੱਖ ਲੱਗਦਾ ਜਦੋਂ ਤੁਸੀਂ ਇਹੋ ਜੀਆਂ ਗੱਲਾਂ ਕਰਦੇ ਹੋ ਇੱਕ ਪਾਸੇ ਤਾਂ ਇਹ ਕਹਿਣਗੇ ਕਿ ਚਮਕੀਲਾ ਕਾਂ ਹੈ ਕਿ ਸਿੱਧੂ ਮੂਸੇਵਾਲਾ ਆਵਾਜ਼ ਹੈ ਤੇ ਫਿਰ ਦਲਜੀਤ ਦਸਾਂਗ ਨੂੰ ਕਿਉਂ ਨਹੀਂ ਕਹਿੰਦੇ ਉਹਨੇ ਮੂਵੀ ਬਣਾ ਕੇ ਕਰੋੜਾਂ ਰੁਪਏ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਉਦੋਂ ਚਮਕੀਲਾ ਚੰਗਾ ਹੈ ਜਦੋਂ ਉਹਦੇ ਕਿਰਦਾਰ ਤੇ ਮੂਵੀ ਬਣਦੀ ਹੈ ਕਰੋੜਾਂ ਰੁਪਏ ਤੁਸੀਂ ਬਣਾਉਨੇ ਹੋ ਕਮਾਈ ਕਰਦੇ ਹੋ ਉਦੋਂ ਚਮਕੀਲਾ ਚੰਗਾ ਹੈ ਤੇ ਉਦੋਂ ਚਮਕੀਲਾ ਮਾੜਾ ਹੈ ਇਹ ਕਿਉਂ ਹੋ ਰਿਹਾ ਸਿੱਧੂ ਮੂਸੇਵਾਲਾ ਜੱਟ ਹੈ ਤੇ ਚਮਕੀਲਾ ਇੱਕ ਨੀਮੀ ਜਾਦਾ ਤੁਸੀਂ ਕਹਿੰਨੇ ਹੋ ਗਰੀਬ ਜਾਦਾ ਤੁਸੀਂ ਇਹ ਕਹਿੰਨੇ ਹੋ ਨਾ ਬਸ ਇਹ ਤੁਹਾਡੀ ਘਨਾਉਣੀ ਹਰਕਤ ਹੈ ਭਾਵੇਂ ਬਖਸ਼ੀਤ ਸਿੰਘ ਹੋਵੇ ਭਾਵੇਂ ਕੋਈ ਹੋਰ ਹੋਵੇ ਇਹਨਾਂ ਸਭ ਨੂੰ ਛੇਤਰਾਂ ਦੀ ਲੋੜ ਹੈ ਜਿਹੜੇ ਬੰਦੇ ਇਹੋ ਜਿਹੇ ਗੱਲਾਂ ਬਾਤਾਂ ਕਰਦੇ ਨੇ ਦੂਜੀ ਗੱਲ ਇਹ ਕਹਿਣਗੇ ਕਿ ਸਿੱਧੂ ਮੂਸੇਵਾਲਾ ਬੜਾ ਮਸ਼ਹੂਰ ਹੈ ਉਹਦਾ ਕਤਲ ਹੋਇਆ ਉਹਨੂੰ ਇਨਸਾਫ ਮਿਲੇ ਤੇ ਚਮਕੀਲੇ ਦਾ ਕਤਲ ਕਿਹਨੇ ਕੀਤਾ ਉਹ ਕਹਿੰਦੇ ਇਹ ਖਾੜਪੁਨ ਕੀਤਾ ਕਾਦੇ ਲਈ ਕੀਤਾ ਲੱੱਜਰ ਕੌਣ ਬਾਤ ਕੀਤਾ ਨਹੀਂ ਫਰੋਤੀ ਲੈ ਕੇ ਕੀਤਾ ਔਰ ਉਹਦੇ ਕੋਲ ਫਰੋਤੀਆਂ ਮੰਗਦੇ ਰਹੇ ਨੇ ਆ ਜਿਹੜਾ ਦੀਪਾ ਹੀਰਾਵਾਲੇ ਨੂੰ ਹੁਣ ਵੱਡਾ ਜੋਧਾ ਖਾੜ ਕੁਸ਼ੀਦ ਬਣੇ ਜਾਂਦੇ ਨੇ ਇਹ ਸਿਰੇ ਦੀਆਂ ਖੱਚਾਂ ਸੀ ਉਸ ਵਕਤ ਦੀ ਪੈਸੇ ਲੈ ਸਿੰਘਰਾں ਤੋਂ ਉਹਦੀ ਉਹਦੀ ਮੌਤ ਹੋ ਗਈ ਉਹਦਾ ਕਤਲ ਕਰਦਾ ਚਮਕੀਲੇ ਦਾ ਜਰ ਸ਼ਰਮ ਕਰ ਲੋ ਮਾੜੀ ਮੋਟੀ ਜਿੰਨੇ ਵੀ ਸਿੰਗਰ ਨੇ ਨਾ ਉਹਨਾਂ ਸਾਰਿਆਂ ਨੂੰ ਬੇਨਤੀ ਹੈ ਨਾ ਚਮਕੀਲੇ ਵਰਗਾ ਕਲਾਕਾਰ ਕੋਈ ਬਣਿਆ ਤੇ ਨਾ ਕੋਈ ਬਣ ਸਕਦਾ ਜਿੰਨਾ ਮਾਰੀ ਤੁਸੀਂ ਜ਼ੋਰ ਲਾ ਲੋ ਬਸ ਇਹਨਾਂ ਕਹੇ ਕਿ ਉਹ ਤੁਹਾਡੇ ਕਹਿਣ ਮੁਤਾਬਕ ਇੱਕ ਨੀਵੀਂ ਜਾਤ ਵਿੱਚ ਪੈਦਾ ਹੋ ਗਿਆ ਤੇ ਉਹਦੀ ਇਹ ਮੁਸੀਬਤ ਹੈ ਤੇ ਸਿੱਧੂ ਮੂਸੇਵਾਲਾ ਵੱਡੀ ਜਾਤ ਦਾ ਹੈ ਉੱਚੀ ਜਾਤ ਦਾ ਜੱਟ ਕੌਮ ਦੇ ਵਿੱਚ ਹੋਇਆ ਬਸ ਆਹੀ ਗੱਲਾਂ ਨੇ ਪਰ ਸਾਨੂੰ ਸ਼ਰਮ ਆਉਣੀ ਨਹੀਂ ਸਾਨੂੰ ਬੋਲਣ ਵਾਸਤੇ ਮੁੱਦਾ ਚਾਹੀਦਾ ਹੁੰਦਾ ਚਮਕੀਲਾ ਕਾਂ ਸੀ ਸਿੱਧੂ ਮੂਸੇ ਵਾਲਾ ਬਾਦ ਸੀ ਕਿਹੜੇ ਪੈਸੇੋਂ ਬਾਦ ਸੀ ਉਹਨੇ ਬਾਜਾਂ ਵਾਲਾ ਕੰਮ ਕੀ ਕੀਤਾ ਦੱਸ ਦੋ ਮੈਨੂੰ ਕਿਹੜਾ ਬਾਜਾਂ ਵਾਲਾ ਕੰਮ ਕੀਤਾ ਦੱਸਤਾ ਦਿਓ ਗੈਸਟਨ ਨੇ ਉਹਨੂੰ ਮਾਰਿਆ ਔਰ ਧਮਕੀਆਂ ਆਉਂਦੀਆਂ ਰਹੀਆਂ ਨੇ ਬਸ ਇੰਨੀ ਗੱਲ ਸੀ ਨਾ ਹੁਣ ਇਹਨੂੰ ਗੱਲ ਨੂੰ ਕਿਸੇ ਪਾਸੇ ਮਰਜੀ ਲੈ ਜਾਓ ਮੈਨੂੰ ਦੁੱਖ ਇਸ ਗੱਲ ਦਾ ਹੈ ਭਾਵੇਂ ਕੋਈ ਕਾਂ ਹੈ ਭਾਵੇਂ ਕੋਈ ਬਾਜ ਹੈ ਉਹਦੀ ਕਲਾ ਦੇਖੋ ਕਿ ਜਿਹੜੇ ਹੁਣ ਦੇ ਕਲਾਕਾਰ ਨੇ ਉਹ ਲੱਚਰ ਨਹੀਂ ਗਾਉਂਦੇ ਚਮਕੀਲੇ ਤੋਂ ਜ਼ਿਆਦਾ ਗੰਦ ਹੁਣ ਲੋਕਾਂ ਨੇ ਗਾਇਆ ਹੋਇਆ ਗਾ ਰਹੇ ਨੇ ਉਹਨਾਂ ਬਾਰੇ ਕੀ ਖਿਆਲ ਹੈ ਚਮਕੀਲੇ ਦੀ ਉਸ ਵੇਲੇ ਵੀ ਕਲਾ ਸੀ ਤੇ ਉਹ ਕਲਾ ਅੱਜ ਦੇ ਕਿਸੇ ਵੀ ਕਲਾਕਾਰ ਵਿੱਚ ਨਾ ਆ ਸਕਦੀ ਹੈ ਤੇ ਨਾ ਆਵੇਗੀ ਮੈਨੂੰ ਇਹ ਯਕੀਨ ਹੈ ਅਦਰੇ ਬਖਸ਼ੀ ਸਿੰਘ ਵਰਗੇ ਇਹੋ ਜਿਹੀਆਂ ਗੱਲਾਂ ਕਰਦੇ ਨੇ ਇਹਨੂੰ ਖੇਤਰਾਂ ਦੀ ਘਾਟ ਚੰਗੀ ਤਰ੍ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ